ਕਹਿੰਦੇ ਬ੍ਰਹਮ ਗਿਆਨੀ ਸਵਾ ਘੰਟਾ ਹੀ ਪੈਂਦਾ, ਸਵਾ ਘੰਟਾ। ਢਾਈ ਘੰਟੇ ਕਹਿੰਦੇ ਭਗਤੀ ਕਰਨ ਵਾਲਾ ਤੇ ਕੰਮ ਕਰਨ ਵਾਲਾ। ਚਾਰ ਘੰਟੇ ਕਹਿੰਦੇ ਜਿਹਦੇ ਅੰਦਰ ਵਿਰਾਗ ਹੈ ਵੀ ਰੱਬ ਹੈ ਤੇ ਮਿਲਣਾ ਹੈ, ਕੰਮ ਛੱਡਦਾ ਜਾਂਦਾ ਹੌਲੀ ਹੌਲੀ, ਘਰ ਦਾ ਕੰਮ ਘਰੇਲੂ ਮੋਹ ਤੋੜਦਾ ਜਾਂਦਾ ਚਾਰ ਘੰਟੇ, ਉਹਨੂੰ ਹੁਕਮ ਹੈ ਸੌਣ ਦਾ। ਤੇ ਪੰਜ ਘੰਟੇ ਜਿਹੜਾ ਹਲ ਵਾਹੁੰਦਾ ਨਾ, ਖੇਤੀ ਦਾ ਕੰਮ ਕਰਦਾ, ਉਹਨੂੰ ਹੁਕਮ ਹੈ ਵੀ ਪੈਣਾ ਸੌਣਾ। ਛੇ ਘੰਟੇ ਬੱਚੇ ਨੂੰ ਤੇ ਇਸਤਰੀ ਨੂੰ ਜਿਹੜਾ ਲੋਹੇ ਦਾ ਕੰਮ ਕਰਦਾ, ਫਾਲੇ ਧੁਰਾਂ ਕੁੱਟਦਾ ਸੀ, ਛੇ ਘੰਟੇ ਉਹਨੂੰ ਹੁਕਮ ਹੈ। ਤੇ ਸੱਤ ਘੰਟੇ ਕਹਿੰਦੇ ਜਿਹੜਾ ਨਿੱਕਾ ਬੱਚਾ ਬਿਰਧ, ਉਹਨਾਂ ਨੂੰ ਹੁਕਮ ਹੈ। ਅੱਠ ਘੰਟੇ ਜਿਹੜਾ ਅੱਠ ਘੰਟੇ ਸੌਂਦਾ ਮੂਰਖ ਹੈ। ਅਸੀਂ ਐ ਭਜਨ ਕਰਦੇ ਸੀ, ਇੱਕ ਬੰਦਾ ਕੋਲੇ ਬੈਠਾ ਕਹਿੰਦੀ ਗਾਂਹ ਵੀ ਦੱਸੀ ਚੱਲੋ। ਮੈਂ ਜਿਹੜਾ ਨੌ ਘੰਟੇ ਪੈਂਦਾ ਮੂਰਖਾਂ ਦਾ ਸਰਦਾਰ, ਕਹਿੰਦੇ ਬਾਬਾ ਜੀ ਗਾਂਹ। ਮੈਂ ਦਸ ਘੰਟੇ ਪੈਂਦਾ ਮੂਰਖਾਂ ਦਾ ਲੀਡਰ, ਕਹਿੰਦੇ ਗਾਂਹ। ਮੈਂ ਜੇ ਦਸ ਗਿਆਰਾਂ ਘੰਟੇ ਪੈਂਦਾ ਮੂਰਖਾਂ ਦਾ ਮੁੱਖ ਮੰਤਰੀ, ਕਹਿੰਦਾ ਜੀ ਮੇਰੇ ਤੇ ਕਿਰਪਾ, ਮੈਂ ਵੋਟਾਂ ਤੋਂ ਬਿਨਾਂ ਬਣਿਆ ਫਿਰਦਾ। ਬੇਸ਼ਰਮ ਬੰਦੇ ਦਾ ਕੋਈ ਇਲਾਜ ਹੈ? ਇਸ ਕਰਕੇ ਜਿਹਨੇ ਨਹਾਉਣਾ ਨਹੀਂ ਲਿਟਣਾ, ਉਹਦੇ ਕਿੰਨੇ ਡੰਡੇ ਮਾਰ ਲਾ, ਉਹਨੇ ਹੀਗੂ ਹੀਗੂ ਕਰਨੀ ਆ। ਇਸ ਕਰਕੇ ਆਪਾਂ ਨੂੰ ਸਮਾਂ ਮਿਲਿਆ ਤੇ ਬਚਨਾਂ ਤੇ ਪਹਿਰਾ ਦਿਓ, ਕਦਰ ਕਰਿਓ।